ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ punjabi clothes channel ਤੇ। ਤੇ ਹੋਰ ਜੀ ਸਾਰੇ ਠੀਕ ਠਾਕ ਹੋ ਤੁਸੀਂ? ਮੈਂ ਵੀ ਠੀਕ ਹਾਂ ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਕਰਦੇ ਹਾਂ ਜੀ ਗੱਲਬਾਤ ਕਿ ਮੇਰੀ ਭਰਜਾਈ ਦਾ ਭਤੀਜਾ ਮੁੱਕ ਗਿਆ ਸੀ ਜੀ। ਕੱਲ੍ਹ ਆਪਾਂ ਗਏ ਸਾਂ ਉਹਦੇ ਪਾਠ ਦੇ ਭੋਗ ਤੇ ਵਿਚਾਰੇ ਦੇ, ਤੇ ਬਸ ਮਨ ਜਿਹਾ ਉਦਾਸ ਸੀਗਾ, ਹੋਰ ਕਾਸੇ ਦੀ ਵੀਡੀਓ ਪਾਉਣ ਨੂੰ ਮਨ ਨਹੀਂ ਕੀਤਾ ਗਾ। ਤੇ ਬਹੁਤ ਇਕੱਠ ਸੀ ਜੀ ਵਿਚਾਰੇ ਦੇ ਭੋਗ ਤੇ, ਤੇ ਬਹੁਤ ਰੋਂਦੇ ਸੀ ਵਿਚਾਰੇ ਉਹਦੇ ਦਾਦਾ ਦਾਦੀ, ਮੰਮੀ ਡੈਡੀ। ਬਹੁਤ ਇਕੱਠ ਸੀ ਬਈ, ਬਹੁਤ ਹੀ ਦਿਲ ਨੂੰ ਦੁੱਖ ਲੱਗਿਆ ਬਹੁਤ ਹੀ ਜ਼ਿਆਦੇ। ਮੈਂ ਤਾਂ ਗਈ ਸੀ ਬਈ ਉਦੋਂ ਜਦੋਂ ਮੇਰੀ ਭਰਜਾਈ ਦਾ ਦਾਦਾ ਮੁੱਕਿਆ ਸੀ, ਬਹੁਤ ਸਾਲਾਂ ਤੋਂ ਗਈ ਸਾਂ ਕੱਲ੍ਹ। ਤੇ ਪਹਿਲਾਂ ਤਾਂ ਜਾਣ ਦਾ ਮੈਂ ਕੈਂਸਲ ਕਰਤਾ ਸੀ ਇਰਾਦਾ ਵੀ ਦੂਰ ਬਾਹਲੀ ਹੈ ਅਤੇ ਵੀ ਸਰੀਰ ਨੂੰ ਤਕਲੀਫ ਆਊਗੀ। ਫਿਰ ਮੈਨੂੰ ਮੇਰੀ ਬੇਟੀ ਕਹਿੰਦੀ, ਮੰਮੀ ਸਾਰਿਆਂ ਨੂੰ ਮਿਲ ਆਏਂਗੀ, ਤੁਸੀਂ ਜਾਂਦੇ ਰਹੋ। ਫਿਰ ਮੈਂ ਚਲੋ ਮੈਂ ਕਿਹਾ ਮੈਂ ਜਾ ਵੜਦੀ ਹਾਂ। ਮੈਂ ਮੇਰੇ ਮਾਮੇ ਜੀ ਹੋਰਾਂ ਨਾਲ ਗਈ ਸੀ ਉਹਨਾਂ ਦੀ ਗੱਡੀ 'ਤੇ। ਅਤੇ ਬਹੁਤ ਦੁੱਖ ਲੱਗਿਆ ਜੀ ਸਾਨੂੰ, ਅਸੀਂ ਲੇਟ ਹੀ ਹੋ ਗਏ ਸਾਂ ਘਰੋਂ। ਸਾਨੂੰ ਸਾਢੇ ਨੌ ਵ ਚੱਲੇ ਅਸੀਂ ਡੱਬਵਾਲੀਓਂ, ਸਾਨੂੰ ਸਾਢੇ ਗਿਆਰਾਂ ਹੋ ਗਏ ਸੀ ਜੀ। ਭੋਗ ਪਈ ਜਾਂਦਾ ਸੀ ਜਦੋਂ ਅਸੀਂ ਗਏ ਹਾਂ। ਅਤੇ ਚਾਹ ਪਾਣੀ ਪੀਤਾ ਜੀ, ਮਨ ਤਾਂ ਕਰਦਾ ਨਹੀਂ ਸੀ ਪਰ ਪੀਣੀ ਪਈ ਚਾਹ ਵਗੈਰਾ। ਅਤੇ ਫਿਰ ਬਹੁਤ ਟਾਈਮ ਲਾਇਆ ਪਾਠੀ ਸਾਹਿਬ ਨੇ ਪਾਠ ਪੜ੍ਹਦਿਆਂ ਤੋਂ, ਭੋਗ ਪਾਉਂਦਿਆਂ ਤੋਂ। ਬਹੁਤ ਉਹਨਾਂ ਨੇ ਕਥਾ ਸੁਣਾਈ, ਬਹੁਤ ਵਧੀਆ ਕਥਾ ਸੁਣਾਈ ਅਤੇ ਬਹੁਤ ਮਨ ਨੂੰ ਠੇਸ ਲੱਗੀ ਜੀ, ਬਹੁਤ ਹੀ ਜ਼ਿਆਦਾ। ਅਤੇ ਮੇਰੀ ਭਰਜਾਈ ਵੀ ਵਿਚਾਰੀ ਬਹੁਤ ਰੋਵੇ ਅਤੇ ਉਹਦੀਆਂ ਭੈਣਾਂ ਵੀ ਬਹੁਤ ਰੋਂਦੀਆਂ ਸੀ। ਭਤੀਜੇ ਕਿੱਥੇ ਧਰੇ ਪਏ ਆ ਭਾਈ, ਭੂਆ ਨੂੰ ਭਤੀਜੇ ਕਿੱਥੇ ਮਿਲਦੇ ਆ, ਹੈ ਨਾ। ਅਤੇ ਕਹਿੰਦੇ ਹੁੰਦੇ ਆ ਨਾ, ਪੁੱਤ ਵੀਰ ਦਾ ਭਤੀਜਾ ਮੇਰਾ ਅਤੇ ਨਿਉ ਜੜ ਮਾਪਿਆਂ ਦੀ। ਹੂੰ ਕਿੱਥੇ ਧਰੇ ਪਏ ਬਈ ਭਤੀਜੇ, ਮੰਗੀ ਲੋੜੀ ਤਾਂ ਇੱਕੋ ਹੀ ਸੀ ਵਿਚਾਰਿਆਂ ਦੇ। ਹੁਣ ਚੌਥਾ ਸਾਲ ਲੱਗ ਜਾਂਦਾ, ਚਲੋ ਵਾਹਿਗੁਰੂ ਕਰਨਗੇ ਮਿਹਰ ਦੁਬਾਰਾ ਪਰਮਾਤਮਾ ਵਿਚਾਰਿਆਂ 'ਤੇ। ਕਿਹੜਾ ਉਹਨਾਂ ਦੀ ਬਹੁਤ ਜ਼ਿਆਦਾ ਵੱਡੀ ਉਮਰ ਹੈ, ਨਿਆਣੀ ਜਿਹੀ ਉਮਰ ਹੈ ਵਿਚਾਰਿਆਂ ਦੀ। ਬਹੁਤ ਰੋ ਰਹੇ ਸੀ ਅਤੇ ਵਿਚਾਲੇ ਉਹਨਾਂ ਦੀ ਭਰਜਾਈ ਬੈਠੀ, ਭਰਾ ਬੈਠਾ, ਸਾਈਡ 'ਤੇ ਤਿੰਨੇ ਭੈਣਾਂ ਬੈਠੀਆਂ, ਉਹਨਾਂ ਦੀ ਮੰਮੀ ਬੈਠੀ। ਬੜਾ ਪਿਆਰ ਹੈ ਬਈ ਉਹਨਾਂ ਦਾ ਆਪਸ ਵਿੱਚ, ਪਰਿਵਾਰ ਦਾ ਬਹੁਤ ਹੀ ਜ਼ਿਆਦਾ ਪਿਆਰ ਹੈ, ਬੜੇ ਨਿੱਘੇ ਸੁਭਾਅ ਦੇ ਆ। ਅਤੇ ਬਹੁਤ ਰੋਂਦੇ ਸੀ ਜੀ, ਇਕੱਠ ਬਹੁਤ ਸੀਗਾ, ਬਹੁਤ ਸਾਰੇ ਏ ਟੂ ਜ਼ੈਡ ਰਿਸ਼ਤੇਦਾਰ ਆਏ ਸੀ, ਨੇੜੇ ਦੂਰੋਂ ਸਾਰੇ ਆਏ ਸੀ ਜੀ, ਬਹੁਤ ਜ਼ਿਆਦਾ ਇਕੱਠ ਸੀ। ਅਤੇ ਗਰਮੀ ਵੀ ਬਹੁਤ ਸੀ ਜੀ ਕੱਲ੍ਹ, ਬਹੁਤ ਹੀ ਜ਼ਿਆਦਾ ਗਰਮੀ ਸੀਗੀ, ਬਹੁਤ ਹੀ ਜ਼ਿਆਦਾ।
ਦੋ ਵਜੇ ਨੂੰ ਜੀ ਸਮਾਪਤੀ ਕਰਤੀ ਸੀ ਭੋਗ ਦੀ। ਤੇ ਚਲੋ ਉਦੋਂ ਬਾਅਦ 'ਚ ਫਿਰ ਲੰਗਰ ਪਾਣੀ ਜਿਹਨੇ ਛਕਣਾ ਸੀ ਛਕਿਆ। ਤਾਂ ਫਿਰ ਸ਼ਾਮ ਹੀ ਹੋ ਗਈ ਸੀ ਜੀ। ਮੈਨੂੰ ਵੀ ਆਉਂਦੀ ਨੂੰ ਸਾਢੇ ਪੰਜ ਵਜੇ ਅਸੀਂ ਘਰੇ ਪਹੁੰਚੇ ਹਾਂ ਆ ਕੇ। ਅਤੇ ਬਹੁਤ ਦੁੱਖ ਲੱਗਿਆ ਬਈ ਵਿਚਾਰਿਆਂ ਬੰਨੀ ਦੇਖ ਕੇ। ਅਤੇ ਮਾਸੜ ਜੀ ਆਪ ਵੀ ਬਹੁਤ ਵਿਚਾਰੇ ਰੋਂਦੇ ਸੀਗੇ, ਬਹੁਤ ਹੀ ਲਾਡ ਕਰਦੇ ਸੀਗੇ ਆਪਦੇ ਪੋਤੇ ਦਾ। ਬਹੁਤ ਦੁੱਖ ਲੱਗਿਆ ਜੀ ਸੁਣ ਕੇ। ਚਲੋ ਵਿਚਾਰੇ ਦਾ ਭੋਗ ਪੈ ਗਿਆ, ਕਿੰਨੀ ਕੁ ਉਹਦੀ ਜ਼ਿੰਦਗੀ ਸੀ। ਆਪਾਂ ਆਖ ਦਿੰਦੇ ਹਾਂ ਵੀ ਆਪਾਂ ਕੋਈ ਪਾਪ ਕੀਤੇ ਹੋਣੇ ਆ। ਉਹ ਤਾਂ ਵਿਚਾਰਾ ਤਿੰਨ ਸਾਲਾਂ ਦਾ ਸੀ, ਉਹਨੇ ਕੀ ਪਾਪ ਕੀਤੇ ਸੀ ਵਿਚਾਰੇ ਛੋਟੇ ਜਿਹੇ ਬੱਚੇ ਨੇ, ਜਿਹਨੂੰ ਹਜੇ ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਆਉਂਦਾ ਸੀਗਾ, ਉਹਨੇ ਕੀ ਪਾਪ ਕੀਤੇ ਸੀਗੇ। ਬਾਕੀ ਜੋ ਲਿਖੀ ਆਪਣੀ ਮੱਥੇ ਦੀ, ਉਹ ਟਲਦੀ ਨਹੀਂ। ਬਹੁਤ ਚੱਕੀ ਫਿਰੇ ਆ ਵਿਚਾਰੇ ਬਾਈ। ਦੋ ਦਿਨ ਤਾਂ ਲੁਧਿਆਣੇ ਵਾਲਿਆਂ ਨੇ ਮੁੱਕੇ ਪਈ ਨੂੰ ਪਾਈ ਰੱਖਿਆ। ਉਹਦੇ ਭੈਣ ਦੇ ਹੱਥਾਂ 'ਚ ਹੀ ਜਾਨ ਨਿਕਲ ਗਈ ਸੀ ਉਹਦੇ ਬੇਟੇ ਦੀ, ਸਵੇਰੇ ਸੱਤ ਵਜੇ ਅਟੈਕ ਹੀ ਆਇਆ ਅਤੇ ਦੋ ਦਿਨ ਪਾਈ ਰੱਖਿਆ। ਅਗਲੇ ਦਿਨ ਰਾਤ ਨੂੰ ਬਾਰਾਂ ਵਜੇ ਜਿਹੜਾ ਡਾਕਟਰ ਆਇਆ, ਕੋਈ ਨਿਗਾਹ ਵਾਸਤੇ ਉਹਨਾਂ ਨੇ ਬੁਲਾਇਆ ਵੀ ਮੁੰਡੇ ਦੀਆਂ ਅੱਖਾਂ ਥਾਂ 'ਤੇ ਹੀ ਖੜ੍ਹ ਗਈਆਂ ਸੀਗੀਆਂ। ਜਦੋਂ ਉਹਦੀਆਂ ਅੱਖਾਂ ਥਾਂ 'ਤੇ ਖੜ੍ਹ ਗਈਆਂ, ਜੀਭ ਨਿਕਲ ਗਈ ਅਤੇ ਉਹਦੀ ਉਹਦੀ ਜਾਨ ਨਿਕਲ ਗਈ ਸੀ ਵਿਚਾਰੇ ਦੀ। ਦੋ ਦਿਨ ਪਾਈ ਰੱਖਿਆ ਜੀ ਉਹਨੂੰ। ਜਦੋਂ ਡਾਕਟਰ ਆਇਆ ਅੱਖਾਂ ਦਿਖਾਉਣ ਵਾ ਵਿਖਾਉਣੀਆਂ ਸੀ ਇਹਨਾਂ ਨੇ, ਜਦੋਂ ਡਾਕਟਰ ਨੂੰ ਬੁਲਾਇਆ ਤਾਂ ਫਿਰ ਡਾਕਟਰ ਨੇ ਦੱਸਿਆ ਵੀ ਬਾਈ ਤੁਹਾਡੇ ਬੇਟੇ ਦੀ ਤਾਂ ਡੈਥ ਹੋ ਚੁੱਕੀ, ਇਹਨੂੰ ਮਰੇ ਪਏ ਨੂੰ ਪਾ ਛੱਡਿਆ, ਮੁੱਕੇ ਹੋਏ ਨੂੰ ਪਾ ਛੱਡਿਆ ਸੀ ਬਾਈ ਉਹਨਾਂ ਨੇ। ਦੇਖੋ ਇਨਸਾਨੀਅਤ, ਦੁਨੀਆ ਕਿਹੋ ਜਿਹੀ ਹੈ, ਪੈਸੇ ਦੀ ਖਾਤਰ ਹੀ ਉਹਨਾਂ ਦਾ ਸਿਉਣੇ ਵਰਗਾ ਪੁੱਤ ਪਾਈ ਰੱਖਿਆ ਉਹਨਾਂ ਉਹਨਾਂ ਦਾ। ਅਤੇ ਫਿਰ ਉਹਨਾਂ ਨੇ ਉਹਨਾਂ ਦਾ ਕਊ ਕਲਾਟ ਪੈ ਗਿਆ ਜਦੋਂ ਡਾਕਟਰ ਨੇ ਦੱਸਿਆ। ਫਿਰ ਰਾਤ ਨੂੰ ਵਿਚਾਰੇ ਆਏ, ਛੁੱਟੀ ਲੈ ਕੇ ਚਾਰ ਵਜੇ ਘਰੇ ਪਹੁੰਚੇ ਰਾਤ ਨੂੰ। ਦੇਖੋ ਜੀ ਅੱਜ ਕੱਲ੍ਹ ਦੁਨੀਆ ਦੇ ਰੰਗ, ਕਈ ਡਾਕਟਰ ਤਾਂ ਰੱਬ ਵਰਗੇ ਪਏ ਐ ਅਤੇ ਕਈ ਦੇਖ ਲਓ ਮਰਿਆਂ 'ਚੋਂ ਹੀ ਪੈਸੇ ਕਮਾਈ ਜਾਂਦੇ ਆ। ਬਹੁਤ ਦੁੱਖ ਲੱਗਿਆ ਕੱਲ੍ਹ ਉੱਥੇ ਇਹ ਗੱਲਾਂ ਸੁਣ ਕੇ, ਜਦੋਂ ਮੇਰੀ ਭਰਜਾਈ ਨਾਲ ਗੱਲਾਂ ਕੀਤੀਆਂ ਮੈਂ ਤਾਂ ਉਹਨੇ ਦੱਸਿਆ, ਆਂਹਦੀ ਬਈ ਮੁੱਕੇ ਪਏ ਨੂੰ ਪਾਈ ਰੱਖਿਆ ਏਕਮ ਨੂੰ ਤਾਂ ਆਂਹਦੀ ਉਹਨਾਂ ਨੇ। ਅਤੇ ਉਹ ਮੁੱਕ ਤਾਂ ਉਹਦੀ ਗਿਆ ਸੀਗਾ ਜਦੋਂ ਵੀ ਰਾਜਵੀਰ ਦੇ ਹੱਥਾਂ 'ਚ ਉਹਦੀ ਅਟੈਕ ਆਇਆ ਉਹਨੂੰ, ਉਹਦੀ ਜੀਭ ਨਿਕਲ ਗਈ ਮੁੰਡੇ ਦੀ, ਨੀਲਾ ਹੋ ਗਿਆ ਜੀ ਅਤੇ ਅੱਖਾਂ ਖੜ੍ਹ ਗਈਆਂ, ਉਵੇਂ ਜ਼ਿਕਰ ਪਾਈ ਰੱਖਿਆ। ਦੇਖੋ ਦੁਨੀਆ ਦੇ ਰੰਗ ਦੇਖ ਲਓ ਬਈ। ਆਪਾਂ ਆਖ ਦਿੰਦੇ ਹਾਂ ਰੱਬ ਨੂੰ ਦੋਸ਼ ਦਿੰਦੇ ਹਾਂ, ਰੱਬ ਕੀ ਕਰੂਗਾ ਜਦੋਂ ਦੁਨੀਆ ਰੱਬ ਤੋਂ ਉੱਤੋਂ ਹੀ ਹੋਈ ਬੈਠੀ ਹੈ, ਰੱਬ ਤੋਂ ਡਰਦੀ ਨਹੀਂ ਦੁਨੀਆ। ਮੁੱਕੇ ਹੋਏ ਬੱਚੇ ਨੂੰ, ਛੋਟੇ ਜਿਹੇ ਬੱਚੇ ਨੂੰ ਦੇਖੋ ਪਾਈ ਰੱਖਿਆ, ਪੈਸੇ ਦੀ ਖਾਤਰ ਹੀ ਪਾਈ ਰੱਖਿਆ ਨਾ ਉਹਨਾਂ ਨੇ। ਹਜੇ ਕਹਿੰਦੇ ਅਸੀਂ ਪੋਸਟਮਾਰਟਮ ਕਰਾਂਗੇ, ਤਾਂ ਦੇਖੋ ਛੋਟੇ ਜਿਹੇ ਬੱਚੇ ਦੀ, ਦੇਖੋ ਉਹਦੀ ਵਿਚਾਰੇ ਦਾ ਸਰੀਰ ਵੀ ਰੋਲਦੇ ਸੀਗੇ। ਚਲੋ ਇਹ ਤਾਂ ਉੱਥੇ ਉਹਨਾਂ ਦਾ ਕੋਈ ਜਾਣ ਪਛਾਣ ਵਾਲਾ ਸੀਗਾ, ਜਲਦੀ ਜਲਦੀ ਛੁੱਟੀ ਲੈ ਕੇ ਆ ਗਏ। ਨਹੀਂ ਦੇਖੋ ਬੱਚੇ ਨਾਲ ਕੀ ਹੁੰਦਾ ਵਿਚਾਰੇ ਨਾਲ, ਕਦੋਂ ਫਿਰ ਉਹਦੀ ਡੈੱਡ ਬੋਡੀ ਦਿੰਦੇ, ਕੀ ਕੁਛ ਹੁੰਦਾ ਉਹ ਮਾਸੂਮ ਜਿਹੇ ਬੱਚੇ ਨਾਲ ਜੀ। ਦੇਖੋ ਦੁਨੀਆ ਜਮਾਂ ਹੀ ਖਤਮ ਹੋ ਚੁੱਕੀ ਹੈ, ਇਨਸਾਨ ਇਨਸਾਨੀਅਤ ਦਾ ਤਾਂ ਨਾਂ ਹੀ ਨਹੀਂ ਰਿਹਾ ਜੀ, ਜਮਾਂ ਦੁਨੀਆ ਖਤਮ ਹੋ ਚੁੱਕੀ ਹੈ, ਕੋਈ ਕਿਸੇ ਦਾ ਨਹੀਂ ਗਾ। ਬਸ ਦੁਨੀਆ ਪੈਸੇ ਦੀ ਰਹਿ ਗਈ, ਕੋਈ ਕਿਸੇ ਦਾ ਨਹੀਂ, ਕੋਈ ਵਿਰਲਾ ਜੀ ਸੌ ਚੋਂ ਇੱਕ ਜਿਹੜੇ ਜਿਹਦੇ ਜਿਹੜੇ ਇਨਸਾਨ ਵਿੱਚ ਰੱਬ ਵੱਸਦਾ। ਅਤੇ ਨਹੀਂ ਬਸ ਜੀ ਜਮਾਂ ਸਰ ਗਿਆ ਦੁਨੀਆ ਦਾ। ਬਹੁਤ ਦੁੱਖ ਲੱਗਿਆ ਜਦੋਂ ਗੱਲਾਂ ਸੁਣੀਆਂ ਜੀ। ਅਤੇ ਬਸ ਅੱਜ ਦੀ ਆਪਣੀ ਇੰਨੀ ਵੀਡੀਓ ਸੀ। ਮੇਰੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਿਓ ਜੀ ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ ਮੇਰੀ ਗੱਲਬਾਤ। ਬਈ ਮੈਨੂੰ ਤਾਂ ਬਹੁਤ ਦੁੱਖ ਲੱਗਿਆ ਵਿਚਾਰੇ ਛੋਟੇ ਜਿਹੇ ਬੱਚੇ ਦਾ, ਬਹੁਤ ਸੋਹਣਾ ਬੱਚਾ ਹੈ। ਜ਼ਰੂਰ ਕਮੈਂਟ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਬਸ ਅੱਜ ਦੀ ਆਪਣੀ ਇੰਨੀ ਵੀਡੀਓ ਸੀ, ਹੋਰ ਆਪਾਂ ਕਾਸੇ ਦੀ ਵੀਡੀਓ ਨਹੀਂ ਪਾਉਂਦੇ ਕਿਉਂਕਿ ਮਨ ਨਹੀਂ ਕਰ ਰਿਹਾ, ਬਸ ਥੱਕੇ ਪਏ ਆ, ਉੱਠਿਆ ਨਹੀਂ ਜਾਂਦਾ। ਕੱਲ੍ਹ ਦਾ ਇਹ ਤੋਂ ਪਹਿਲਾਂ ਕੰਮ ਧੰਦੇ ਬਹੁਤ ਕੀਤੇ, ਕੱਪੜੇ ਧੋਣ ਵਾਲੇ ਪਏ ਸੀ ਉਹ ਧੋਤੇ ਜੀ, ਬਹੁਤ ਜ਼ਿਆਦਾ ਪਏ ਸੀ ਕੱਪੜੇ ਧੋਣ ਵਾਲੇ, ਬੇਟੇ ਨੂੰ ਨਾਲ ਲੈ ਕੇ ਉਹ ਧੋਤੇ। ਹੁਣ ਕੰਮ ਬਸ ਸੰਭਾਲਿਆ ਸੀ ਅਤੇ ਮੈਂ ਕਿਹਾ ਚਲੋ ਵੀਡੀਓ ਦੀ ਵੇਟ ਹੋਣੀ ਹੈ ਭੈਣ ਭਰਾਵਾਂ ਨੂੰ, ਤਾਂ ਆਪਾਂ ਥੋੜ੍ਹੀ ਜਿਹੀ ਵੀਡੀਓ ਪਾ ਦਈਏ। ਅਤੇ ਆਪਾਂ ਹੁਣ ਕਰਦੇ ਜੀ ਵੀਡੀਓ the and. ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਸੌਰੀ ਚਾਹੁੰਦੇ ਹਾਂ।